ਦੇਖੋ ਭਲਵਾਨ ਯਾਰ, ਦੂਜਾ ਬੜਾ ਮਾੜਾ ਹੋਇਆ। ਅੱਗੇ ਮੈਂ ਇਹ ਵਿਚਾਰਾ ਦੱਸਣ ਡਿਆ ਲੱਖੀ ਵਾਲਾ ਹਨਾ, ਬੰਦਾ ਇਨਸਾਨ ਚੰਗਾ ਸੀਗਾ, ਵਧੀਆ ਇਨਸਾਨ ਸੀਗਾ।
ਹੋਰ ਯਾਰ ਬਹੁਤ ਮਾੜਾ। ਹਾਂ ਯਾਰ, ਬੰਦਾ ਉਹ ਲੈ ਰਹੀ ਬਾਈ। ਹੋਰ ਯਾਰ, ਬੰਦਾ ਬਹੁਤ ਵਧੀਆ ਯਾਰ, ਪੂਰਾ ਵਧੀਆ ਇਨਸਾਨ ਬਾਈ ਯਾਰ। ਕੱਲਾ ਯਾਰ ਹੋਰ ਕੱਲਾ, ਚਾਰ ਭੈਣਾਂ ਦਾ ਕੱਲਾ ਭਰਾ।
ਬੱਚੇ ਵੀ ਛੋਟੇ ਦੋਨੇ ਹਨਾ, ਕੱਲਾ ਸੀ ਨਾਲੇ ਆਹ। ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ। 5 ਸਾਲ ਦੀ ਬੇਟੀ ਇਹਦੀ।
5 ਸਾਲ ਦਾ ਨਹੀਂ ਤਾਂ ਬੇਟੀ 10ਵੀਂ ਜਾਂ 10 ਸਾਲ ਦੀ ਹੈ, 11 ਦੀ, 12 ਦੀ ਸੌਰੀ, ਤੇ ਬੇਟਾ 5 ਸਾਲ ਦਾ।
10 ਸਾਲਾਂ ਦੀ। 12 ਦੀ। ਬੇਟਾ 5 ਸਾਲ ਆ ਤੇ ਕੀ ਹੈ ਯਾਰ, ਵਿਚਾਰਾ ਬੰਦਾ ਘਰ ਹੀ ਖਰਾਬ ਹੋ ਜਾਣਾ।
ਉਮਰ ਵੀ 34 ਸਾਲ ਹੀ। ਦੇਖ, 9/6/91 ਤੋਂ ਲੈ ਕੇ 9/6/2025 ਡੇਟ ਆਫ ਜਿੱਦਣ ਬਰਥ ਹੋਇਆ ਉਦਾਂ ਹੀ ਉਹ।
ਹਾਂ, 9 6 91 ਤੋਂ 9 6 25।
ਬਈ ਚੱਕਰ ਕੀ ਹੋਇਆ? ਉਹਦੀ ਮੰਮੀ ਦੱਸਦੀ ਸੀ ਇਨਫੈਕਸ਼ਨ ਹੋ ਗਈ ਸੀ। ਉਹਦੀ ਮੰਮੀ ਕਹਿੰਦੀ ਵੀ ਆਪਣੇ ਸਵੇਰੇ 7 ਤੋਂ ਕਿੰਨੇ ਵਜੇ 48 ਤੇ ਜਨਮ ਹੋਇਆ, ਉਨੇ ਵਜੇ ਉਹਦੀ ਡੈਥ ਹੋਈ।
ਟਾਈਮ ਹੀ ਹੋਰ ਹੋ ਗਿਆ।
ਹਾਂ, ਐਂਡ ਤੇ ਉਹ ਪ੍ਰਾਹੁਣੇ ਨੂੰ, ਕਿਉਂਕਿ ਪ੍ਰਾਹੁਣੇ ਉੱਥੇ ਸੀਗੇ ਹਨਾ ਕੋਲੇ, ਉਹਨੂੰ ਇਹ ਗੱਲ ਕਹਿੰਦਾ ਮੈਨੂੰ ਬਾਈ ਬਣ ਕੇ ਮੈਨੂੰ ਕਬੱਡੀ ਜੋਗਾ ਕਰ ਦੋ। ਨਹੀਂ ਫੇਰ ਵੀ ਬੰਦਾ ਉਹ ਸਟੇਜ ਤੇ ਆ ਕੇ ਕਹਿੰਦਾ ਯਾਰ ਮੈਂ ਆਪਦੇ ਜਵਾਕਾਂ ਜੋਗਾ ਹੋ ਜਾ।
ਬਚਾ ਲਓ ਮੈਨੂੰ ਯਾਰ।
ਇੰਨਾ ਜਾਣੀ ਕਿ ਕਬੱਡੀ ਨਾਲ ਪ੍ਰੇਮ ਸੀਗਾ ਉਹ ਬੰਦੇ ਦਾ। ਉਹਦੇ ਡੈਡੀ ਨੇ ਛੋਟੇ ਹੁੰਦੇ ਨੇ ਉਹਨੂੰ ਲਾ ਲਿਆ ਸੀ ਨਾ, ਉਹਦਾ ਵਧੀਆ ਪਲੇਅਰ ਸੀਗਾ ਉਹਦਾ ਡੈਡੀ।
ਅੱਛਾ ਅੱਛਾ।
ਬਸ ਇਹ ਇੱਕ ਸਾਂਝ ਆ ਯਾਰ ਆਪਣੀ।
ਆਵਾਜ਼ ਵੀ ਬਹੁਤ ਸੋਹਣੀ ਸੀ ਇਸ ਸੀਜ਼ਨ ਤਾਂ, ਵਧੀਆ ਬੋਲਿਆ ਹਨਾ।
ਬਾਕੀ ਬਈ ਹੁਣ 6 ਆ ਯਾਰ, ਇੱਕ ਕਬੱਡੀ ਦੀ ਇੱਕ ਸਾਂਝ ਆ।
ਅੱਜ ਬਹੁਤ ਸੋਹਣਾ ਲੱਗਿਆ ਹਨਾ।
ਦੇਖੋ, ਆਪਾਂ ਆਪਦੇ ਰਿਸ਼ਤੇਦਾਰਾਂ ਨਾਲ ਨਹੀਂ ਉਹਨਾਂ ਵਰਤਦੇ ਹਨਾ ਜਿੰਨਾ ਆਪਾਂ ਇੱਕ ਦੂਜੇ ਨਾਲ, ਠੀਕ ਆ, ਦੁੱਖ ਦੇ ਸੁੱਖ ਦੇ ਵਾਲਾ ਕੰਮ।
ਇੱਕ ਉਹਦੀ ਸਭ ਤੋਂ ਵਧੀਆ ਗੱਲ ਲੱਗਦੀ ਉਹਦੀ ਪਤਾ ਜਦੋਂ
ਕਈ ਵਾਰੀ ਆਪਾਂ ਆਪਦੇ ਰਿਸ਼ਤੇਦਾਰ 'ਚ ਵਿਆਹ ਵੀ ਛੱਡ ਦਿੰਦੇ ਆ, ਕੋਈ ਮਰਗ ਠਰਗ ਤੇ ਨਹੀਂ ਆਪਾਂ ਜਾਂਦੇ। ਜੇ ਕੋਈ ਆਪਣੇ ਕਬੱਡੀ 'ਚ ਏਦਾਂ ਦਾ ਕੋਈ ਹੋ ਜੇ ਪ੍ਰੋਗਰਾਮ ਹਨਾ, ਕੋਈ ਹੈਪਨ ਹੁੰਦਾ ਤਾਂ ਉੱਥੇ ਆਪਾਂ ਜਾਂਦੇ ਵੀ ਆ, ਉੱਥੇ ਚੱਲ ਆਪਾਂ ਦੁੱਖ ਸੁੱਖ ਇੱਕ ਦੂਜੇ ਨਾਲ ਕਰਦੇ ਵੀ ਆ। ਇਹ ਸਾਂਝਾਂ ਬਣੀਆਂ ਵੀਆਂ। ਨਹੀਂ ਆਪਾਂ ਖੜੇ ਕਿੱਥੇ ਆ, ਉਹ ਕਿੱਥੋਂ ਦੀ ਗੱਲਬਾਤ, ਆਪਾਂ ਕਿੱਥੋਂ ਕਿੱਥੋਂ ਦੇ ਸਾਨੂੰ ਭਾਈ
ਇੱਕ ਨਾ ਭਰਾਵਾ ਉਹਦਾ ਨਾ ਇੱਕ ਗੱਲ ਉਹਦੀ ਵਧੀਆ ਲੱਗਦੀ ਮੈਨੂੰ, ਜਿਹੜੇ ਉਹਦੇ ਮੈਂ ਕਈ ਵਾਰੀ ਬੋਲਣਾ, ਮੇਰੇ ਤੇ ਵੀ ਇੱਕ ਦਿਨ ਬੋਲਣ ਡਿਆ ਸੀ ਉਹਨੇ ਜਦੋਂ ਕੋਈ ਆ ਜਦੋਂ।